ਐਡੇ ਐਡੇ ਕਿ ਸੀ ਹੁਣ ਐਡੇ ਐਡੇ ਕਰਤੇ ਤਾਂ ਤੁਸੀਂ ਐਂ ਬੋਲਦੇ ਹੋ ਮੈਨੂੰ ਲੈ ਭਾਣੇ ਤੂੰ ਸਵੇਰੀ ਲੱਗ ਜੰਨੀ ਆ ਝਾੜੂ ਮਾਰਨ ਲੈ ਮੈਨੂੰ ਫੜਾ ਮੈਂ ਕਰ ਦੰਨਾਗਾ ਨਹੀਂ ਵੀਰੇ ਇਹ ਕੰਮ ਬੰਦਿਆਂ ਨੂੰ ਨਹੀਂ ਸਜਦੇ ਇਹ ਕੰਮ ਬੁੜੀਆਂ ਨੂੰ ਬਣੇ ਆਏ ਨੇਗੇ ਬੁੜੀਆਂ ਨੂੰ ਚੰਗੇ ਲੱਗਦੇ ਨੇਗੇ ਇਹ ਕਰਨੇ ਲੈ ਪਣੇ ਤੂੰ ਸਾਰਾ ਦਿਨ ਕੰਮ ਕਰੀ ਜਾਨੀ ਰਹਿਣੀ ਆ ਇੱਕ ਮਿੰਟ ਹੀ ਟਿੱਕੇ ਬੰਦੀ ਤੂੰ ਐਂ ਦੱਸ ਨਾ ਤਾਂ ਕੋਈ ਤਾਈ ਕੰਮ ਕਰਦੀ ਐ ਤੇ ਨਾ ਹੀ ਭਾਬੀ ਕੰਮ ਕਰਦੀ ਐਗੀ ਨਹੀਂ ਵੀਰੇ ਤੁਸੀਂ ਘਰ ਦੀਆਂ ਗੱਲਾਂ ਚ ਨਾ ਆਇਆ ਕਰੋ ਜੇ ਤਾਈ ਨੇ ਸੁਣ ਲਿਆ ਨਾ ਵੀ ਇਹ ਆ ਗੱਲਾਂ ਕਰੀ ਜਾਂਦੇ ਨੇ ਤਾਂ ਕਰੇ ਕਲੇਸ਼ ਪੈ ਜਾਊਗਾ ਨਹੀਂ ਤਾਈ ਤਾਂ ਬਿਮਾਰ ਰਹਿੰਦੀ ਐ ਭਾਬੀ ਡਿਊਟੀ ਤੇ ਜਾਂਦੀ ਐਗੀ ਲੈ ਪਣੇ ਮਾੜਾ ਮੋਟਾ ਦਾ ਕੰਮ ਇਹਨੂੰ ਕਰਨਾ ਚਾਹੀਦਾ ਤਾਈ ਨੂੰ ਮੰਨਿਆ ਵੀ ਆਪਾਂ ਇਹਨਾਂ ਕੋਲ ਰਹਿਣੇ ਆ ਇਹਨਾਂ ਨੇ ਤਾਂ ਆਪਾਂ ਨੂੰ ਨੌਕਰ ਬਣਾ ਕੇ ਰੱਖ ਰੱਖਿਆਗਾ ਨਹੀਂ ਵੀਰੇ ਚੁੱਪ ਕਰ ਜਾ ਜੇ ਸੁਣ ਲਏ ਮੈਂ ਲੜਾਈ ਪੈ ਜੂਗੀ। ਪਰ ਡਰਦੀ ਕਿਉਂ ਆ ਤੂੰ? ਆਪਾਂ ਹੁਣ ਇੰਨੇ ਜੋਕੇ ਹੋ ਗਏ ਆਪਾਂ ਕਮਾ ਕੇ ਖਾ ਸਕਦੇ ਆਂਗੇ। ਤੁਹਾਨੂੰ ਪਤਾ ਵੀਰੇ ਮੈਂ ਕਿਉਂ ਨਹੀਂ ਬੋਲਦੀ? ਮੈਨੂੰ ਆਇਆ ਵੀ ਤੁਹਾਡੀ ਪੜਾਈ ਖਰਾਬ ਹੋ ਜੂ। ਤੁਸੀਂ ਪੜ੍ਹ ਲਿਖ ਲਓ। ਤਾਂ ਮੈਂ ਕੁਛ ਨਹੀਂ ਕਹਿੰਦੀ। ਪਰ ਇਹ ਤੂੰ ਸਾਧਨ ਕੰਮ ਕਰਦੀਆਂਗੀ। ਛੜਦਾ ਦਿਲ ਦੁਖਦਾਗਾ। ਜੇ ਮੇਰੇ ਇੰਨੇ ਕੰਮ ਕਰੇ ਨਾਲ ਨਾ ਤੁਹਾਡੀ ਜ਼ਿੰਦਗੀ ਬਣਦੀ ਐ। ਤੁਸੀਂ ਪੜ੍ਹ ਲਿਖਿਓ ਤਾਂ ਇਹ ਚ ਮਾੜਾ ਵੀ ਕੀ ਹੈਗਾ? ਨਾਲੇ ਆਪਣੇ ਘਰ ਦਾ ਕੰਮ ਆ ਵੀਰੇ। ਤੁਸੀਂ ਇਹ ਵੀ ਸੋਚੋ ਵੀ ਤਾਈ ਨੇ ਆਪਾਂ ਨੂੰ ਨਾ ਬਚਪਨ ਤੋਂ ਪਾਲਿਆ ਪਲੋਸਿਆਗਾ। ਤੁਸੀਂ ਬੈਠੋ ਮੈਂ ਤੁਹਾਨੂੰ ਕੁਝ ਲੈ ਕੇ ਦਿੰਨੀ ਆ ਖਾਣ ਨੂੰ। ਨਾ ਨਾ ਭਣੇ ਰਹਿਣ ਦੇ ਅਸੀਂ ਨਹੀਂ ਕੁਝ ਖਾਣਾ। ਨਹੀਂ ਵੀਰੇ ਤਾਈ ਨੇ ਤਾਂ ਤੁਹਾਨੂੰ ਕੁਝ ਖਾਣ ਨੂੰ ਦੇਣਾ ਨਹੀਂ ਮੈਂ ਲੈ ਕੇ ਦਿੰਨੀ ਆਂਗੀ। ਤੁਸੀਂ ਬੈਠੋ ਉੱਥੇ। ਚੱਲ ਲਿਆ। ਦੇ ਗੁਰੀ ਆਪਣੀ ਭੈਣ ਕਿੰਨਾ ਕਰਦੀਏਗੀ। ਅੱਜ ਆਪਣੀ ਭੈਣ ਤੋਂ ਬਿਨਾਂ ਕੋਈ ਨਹੀਂ ਪੁੱਛਦਾ ਹੈ ਨਾ। ਮਾਂ ਮਾਤੇ ਭੈਣਾ ਭੈਣਾ ਕੋਈ ਰੋਟ ਨਹੀਂ ਖਾਂਦਾ ਆਪਾਂ ਨੂੰ। ਗੱਲ ਤਾਂ ਤੇਰੀ ਵੀ ਜਮਾਂ ਸਹੀ ਆ ਯਾਰ। ਜਦੋਂ ਭੈਣ ਦਾ ਵਿਆਹ ਹੋ ਗਿਆ ਆਪਾਂ ਨੂੰ ਪੁੱਛੂ ਕੌਣ। ਵਧੀਆ ਹੋ ਜਾਏ ਯਾਰ। ਇਹ ਤੜਕੀ ਚਾਰ ਵੇ ਉੱਤ ਕਰਦੀ ਹੈ ਵੀ ਸਾਧਨ ਕੰਮ ਤੇ ਲੱਗੀ ਰਹਿੰਦੀ ਹੈ। ਹਨ ਤੇਰੀ ਮਸੂਲੀ। ਕੀ ਗੱਲਾਂ ਕਰੀ ਆਨੇ ਹੋ ਮੇਰੇ ਭਰਾ? ਲੈ ਖਵਾ ਖਾਲੋ ਛੇਤੀ ਛੇਤੀ। ਬੜੇ ਆ ਕੰਮ ਤੂੰ ਛੱਡ ਦੇ ਹੁਣ। ਆਪਾਂ ਹੁਣ ਵੱਡੇ ਹੋ ਗਏ। ਚੰਗਾ ਨਹੀਂ ਲੱਗਦਾ ਹੈਗਾ। ਕੋਈ ਨਾ ਆ ਕੌਲੀ ਫੜੋ। ਦੋਨੇ ਭਰਾ ਨੇ ਛੇਤੀ ਛੇਤੀ ਖਾਲੋ। ਕੌਲੀ ਮੈਨੂੰ 베ਲੀ ਕਰਕੇ ਦੇ ਦਿਓ। ਤਾਈ ਨੇ ਤਾਂ ਸਾਨੂੰ ਪੁੱਛਣਾ ਵੀ ਨਹੀਂ। ਹਾਏ ਇਹ ਵੀ ਲੁੱਕ ਲੁੱਕ ਕੇ ਖਾਣੇ ਹੋਗੇ। ਉਹ ਹੀ ਆਖਟਾਂ ਛੋਟੀਆਂ ਰਹਿ ਗਈਆਂ। ਅੱਡੇ ਵੱਡੇ ਹੋ ਗਏ। ਫੇਰ ਵੀ ਤੁਸੀਂ ਮਾੜਾ ਮੋਟਾ ਸੋਚ ਲਿਆ ਕਰੋ। ਕੋਈ ਨਾ ਤਾਂ ਇਹ ਠੰਡ ਚੋਂ ਆਏ ਸੀਗੇ ਤਾਂ ਕਰਕੇ ਮੈਂ ਇਹਨਾਂ ਨੂੰ ਖਵਾ ਲਿਆ ਕਿਦੈਂ ਹਾਂ ਹਾਂ ਮੈਂ ਸਾਰਾ ਕੁਝ ਜਾਣਦੀ ਆਂਗੀ ਦੇਖ ਉਸ ਖਾਣਾ ਹੁੰਦਾ ਮੈਂ ਇਥੋਂ ਮੰਗ ਕੇ ਖਾ ਲਿਆ ਕਰੋ ਉੱਥੇ ਫਿਰਦੇ ਰਹਿੰਦੇ ਖਲ ਪੁੰਝੇ ਹੱਥ ਮਾਰਦੇ ਸਾਰੇ ਤਲਾਸੀ ਲੈ ਲੈਣੇ ਹੋਗੇ ਕੋਈ ਨਾ ਤਾਂ ਇਹ ਬਾਧੂ ਪਿਆਗਾ ਖਵਾ ਖਾ ਲੈਣ ਦੇ ਖਰਾਬ ਹੀ ਹੋਊਗਾ ਮੈਂ ਕਿਹੜਾ ਹਟਾਉਣੀ ਆਂ ਦੇ ਮੰਗਲਾਂ ਦੇ ਮੈਂ ਕਿਹੜਾ ਹੁਣ ਮੋੜਦੀ ਸੀਗੀ ਤੂੰ ਸੋਨੂੰ ਐਂ ਕਹਿੰਦੀ ਆਂ ਵੀ ਚੱਕ ਚੱਕ ਕੇ ਖੁੰਝਿਆਂ ਚੋਂ ਤਾਂ ਭਾਲਿਆ ਕਰੋ ਚੀਜ਼ਾਂ ਖਾ ਲੋ ਮੈਂ ਕਿਹੜਾ ਹੱਥ ਚੋਂ ਫੜਦੀ ਆਂਗੀ ਖਾ ਲੋ ਬੇ ਤੈ ਤਵੱਗੀ ਹੁਣ ਚਰਕ ਦੇ ਨੇ ਨਿਮੇਰ ਦਿਓ ਅਸੀ ਗਾਦਾ ਸ੍ਰੀਕਰ ਪਾਈ ਬੈਜੋ ਵੀਰ ਜੀ ਬੈਠੋ ਠੀਕ ਆ ਹਾਂ ਹਾਂ ਵਧੀਆ ਸ਼ੇਰਾ ਵਧੀਆ ਤੁਸੀਂ ਤੁਸੀਂ ਐ ਕਰੋ ਪਾਣੀ ਪੂਣੀ ਲਿਆਓ ਨਾ ਤਾਂ ਇਹਨੂੰ ਚਾਹ ਬਣਾ ਲਓ ਨਾ ਨਾ ਪਾਣੀ ਪੂਣੀ ਤਾਂ ਕੋਈ ਗੱਲ ਨਹੀਂ ਲਿਆ ਤਾਂ ਨਹੀਂ ਵੀਰ ਜੀ ਨਾ ਭਾਈ ਕੋਈ ਗੱਲ ਨਹੀਂ ਤੁਸੀਂ ਦੱਸੋ ਕਿਵੇਂ ਸੱਦਿਆ ਸੀਗਾ ਮੈਨੂੰ ਆਏ ਸੱਦਿਆ ਸੀ ਵੀਰ ਜੀ ਹੁਣ ਅਵਤਾਰ ਦੇ ਡੈਡੀ ਦਾ ਦੇਖਾ ਹੈ ਨਹੀਂ ਗੇ ਹਨਾ ਹਾਂ ਭਾਈ ਮੈਂ ਵੀ ਬਿਮਾਰ ਰਹਿੰਦੀ ਆ ਮੇਰੀ ਸਿਹਤ ਜੀ ਕੋਈ ਠੀਕ ਨਹੀਂ ਰਹਿੰਦੀ ਅੱਛਾ ਐ ਮੈਨੂੰ ਆਏ ਵੀ ਰਿਸ਼ਤਾ ਹੋ ਜੇ ਚਲੇਦਾ ਵਿਆਹ ਹੋ ਜੇ ਮੇਰਾ ਕੰਮ ਨਿਭੜ ਜੇ ਅੱਛਾ ਭਾਈ ਰਿਸ਼ਤੇ ਨੂੰ ਛੱਡਿਆ ਹਾਂ ਹਾਂ ਵੀਰ ਜੀ ਪਈ ਮੰਗ-ਮੁਗ ਕੀ ਐ ਫਿਰ ਛੋਡੀ ਸਾੜੀ ਤਾਂ ਕੋਈ ਮੰਗ ਨਹੀਂ ਹੈਗੀ ਵੀਰ ਜੀ ਬਸ ਵਧੀਆ ਸਿਆਣੀ ਕੁੜੀ ਹੋਵੇ ਤੇ ਮੰਗ-ਮੁਗ ਕੋਈ ਨਹੀਂ ਘਰੇ ਕੰਮ ਦੰਦਾ ਕਰੇ ਸਿਆਣੀ ਨਾਲ ਵੀਰ ਜੀ ਸਾਨੂੰ ਪਤਾ ਹੈ ਹੂੰ ਤਾਂ ਕਮਾਈ ਬਥੇਰੀ ਕਰਦਾ ਸਿਆਣਾ ਬਥੇਰਾ ਹੈਗਾ ਨਸਾਨੀ ਪੱਤਾਨੀ ਕੋਈ ਕਰਦਾ ਇਹ ਦੇਖ ਹੈ ਤੇ ਮੈਂ ਇਹ ਕਹਿੰਦੀ ਆ ਵੀ ਕੋਈ ਸਿਆਣੀ ਕੁੜੀ ਹੋਵੇ ਚੱਲ ਰਲ ਮਿਲ ਕੇ ਸਾਡੇ ਵਧੀਆ ਚੱਲੇਗਾ ਅੱਛਾ ਭਾਈ ਹਾਂ ਮੁੰਡੇ ਬਾਰੇ ਤਾਂ ਫਿਰ ਪਤੀ ਆ ਮੈਨੂੰ ਠੀਕ ਹੈ ਇੱਕ ਨਾ ਮੇਰੀ ਭਾਣ ਜੀ ਹੈਗੀ ਉਹਦੇ ਦੋ ਭਾਈ ਨੇ ਛੋਟੇ ਤੇ ਮਾਂ ਪਿਓ ਗੁজার ਗਏ ਸੀ ਛੋਟੀ ਜੀ ਸੀ ਉਦੋਂ ਅੱਛਾ ਤੇ ਸਾਰਾ ਘਰ ਦਾ ਕੰਮ ਆਪ ਹੀ ਕਰਦੀ ਆ ਸਾਰਾ ਸ਼ਾਮ ਦੀ ਹੈਗੀ ਸਾਰਾ ਬੋਝ ਉਹਦੀ ਹੈਗਾ ਅੱਛਾ ਫੇਰ ਤਾਂ ਸਿਆਣੀ ਬਹੁਤ ਕੁੜੀ ਸਿਆਣੀ ਆ ਭਾਈ ਮੈਂ ਉਹਨਾਂ ਨਾਲ ਕਰ ਲੂੰ ਗੱਲ ਫੇਰ ਸਾਨੂੰ ਹੋਰ ਵੀਰ ਜੀ ਕੀ ਚਾਹੀਦਾ ਪਈ ਉਹ ਤਾਂ ਆਪਦੀ ਤਾਈ ਕੋਲੀ ਰਹਦੀ ਹੈਗੀ ਉਹਦੀ ਤਾਈ ਦਾ ਸੁਭਾਗ ਹੱਤ ਸਖਤ ਉਹਨੇ ਤਾਂ ਵਿਆਹ ਤੇ ਖਰਚਾ ਨਹੀਂ ਕਰਨਾਗਾ ਉਹ ਥੋੜੀ ਜੀ ਕੰਜੂਸ ਜੀ ਹੈਗੀ ਬਾਕੀ ਇਹਨਾਂ ਦਾ ਬੜਾ ਕਰਦੀ ਜੀ ਨਹੀਂ ਹੈਗੀ ਤੇ ਸਾਰੀ ਕਬੀਰਦਾਰੀ ਉਹਦੇ ਹੱਥ ਚ ਆਈ ਤੁਸੀਂ ਵੀਰ ਜੀ ਫਿਕਰ ਨਾ ਕਰੋ ਅਸੀਂ ਤਾਂ ਉਹਨੂੰ ਆਪਦੀ ਧੀ ਬਣਾ ਕੇ ਰੱਖਾਂਗੇ ਨਾਲੇ ਉਹਦੇ ਭਾਇਆਂ ਬਾਰੇ ਵੀ ਅਸੀਂ ਸੋਚਾਂਗੇ ਉਹ ਸਾਨੂੰ ਕਾਹ ਅਸੇ ਦੀ ਲੋੜ ਨਹੀਂ ਹੈਗੀ ਤਾਂ ਤੈਨੂੰ ਪਤਾ ਹੈ ਇਹਦਾ ਖੇਤੀਬਾੜੀ ਵਾਲੇ ਬੰਦੇ ਆ ਸੰਤੋ ਉਹੀ ਮੂਰੇ ਪਰਿਵਾਰ ਹੋਇਆ ਚਾਹੀਦਾ ਬਾੜਾ ਚਲਾਕ ਨਾ ਹੋਵੇ ਨਹੀਂ ਤਾਂ ਸਾਨੂੰ ਚਲਾਕੀ ਕਰਨੀ ਆਉਂਦੀ ਐ ਤੇ ਨਾ ਹੀ ਅਸੀਂ ਕਿਸੇ ਦੀ ਚਲਾਕੀ ਸਹਿ ਸਕਦੇ ਆ ਸਾਡੇ ਵਰਗੇ ਸਿੱਧੇ ਪੁੱਧੇ ਬੰਦੇ ਹੋਣ ਨਹੀਂ ਨਹੀਂ ਉਹ ਤਾਂ ਭਾਈ ਤਿੰਨੇ ਭੈਣ ਭਾਈ ਬਹੁਤ ਸਿਆਣੇ ਨੇਗੇ ਬਾਲੇ ਨਰਮ ਨੇਗੇ ਉਹ ਤਾਂ ਛੋੜੇ ਚ ਉਮੀ ਰੱਜ ਜਾਣਗੇ ਜਿਵੇਂ ਜੇ ਤੁਸੀਂ ਉਮੀ ਹੋਰ ਰੱਜ ਜਾਣਗੇ ਵੀਰ ਜੀ ਤੁਸੀਂ ਨਾ ਭੋਰਾ ਫੇਰ ਨਾ ਕਰੋ ਤੁਸੀਂ ਗੱਲ ਤੋਰੋ ਓਹ ਠੀਕ ਆ ਭਾਈ ਹੁਣ ਮੈਨੂੰ ਸਮਾਰ ਕੇ ਦੱਸ ਦੋ ਕੋਈ ਛੋਡੀ ਮੰਗਤਾ ਨਹੀਂ ਹੈਗੀ ਹੋਰ ਕੋਈ ਹੋਵੇ ਗੱਲ ਨਿਕਲਿਆ ਬਿੱਦੂ ਬਾਦ ਫੇਰ ਨਾ ਤਾਂ ਇਹ ਮੰਗ ਮੁਗ ਤਾਂ ਸਾਡੀ ਕੋਈ ਨਹੀਂ ਬਸ ਜਿਹੜੀਆਂ ਗੱਲਾਂ ਤੂੰ ਕਰੀਆਂ ਨਾ ਵੀ ਇਹੇ ਗੱਲਾਂ ਤੇ ਉਹ ਪੂਰ ਉਤਰ ਜਾਣ। ਬਸ ਛੇਰਾ ਠੀਕ ਐ। ਜਲਦਾ ਮੈਂ ਬੜਾ ਚਲਾ ਕੇ ਜਾਂ ਟੱਬਰ ਨਹੀਂ ਚਾਹੀਦਾ। ਹਾਂ ਹਾਂ ਮੈਂ ਸਮਝ ਗਿਆ। ਬਸ ਸਿਆਣੇ ਆਹੋ ਠੀਕ ਐ ਮੈਂ ਕਰ ਦਾਂਗਾ ਤਾਂ। ਠੀਕ ਐ ਤਾਂ ਕਰ। ਚਲਦਾ ਮੈਂ। ਚਾਚੂ ਦਾ ਪੀ ਜਾਂਦਾ ਦਾ। ਉਹ ਬਸ ਬਸ ਮੈਨੂੰ ਕੰਮ ਜਾਗਾ। ਅੱਜ ਤਾਂ ਸਕੂਲ ਚ ਇੰਨਾ ਕੰਮ ਸੀ ਥੱਕ ਗਈ ਮੈਂ ਤਾਂ ਮੈਂ ਤਾਂ ਆ ਰਹੀ ਹਾਂ ਮਸਾਹਰ ਫੋਟਰ ਫਟਾਈਆਂ ਬਣਾਇਆਂ ਆਪਾਂ ਉਹਦੇ ਘਰ ਤੇ ਹਈ ਹਈ ਆ ਗਈ ਤੂੰ ਤਾਂ ਨਹੀਂ ਹਾਂ ਮੈਂ ਆ ਗਈ ਠੰਡ ਵਾਲੀ ਸੀ ਥੱਕ ਗਈ ਅੱਜ ਤਾਂ ਅੱਛਾ ਹੋਰ ਮੰਮੀ ਚਾਹ ਨਹੀਂ ਬਣਾਈ ਚਾਹੀ ਬਣਾ ਦਿਓ ਥੋੜੀ ਜੀ ਬਾਲੀ ਠੰਡ ਲੱਗੀ ਜਾਂਦੀ ਹੈ ਠੰਡੀ ਵਾਲੀ ਅੱਜ ਤਾਂ ਤੂੰ ਸੁੱਤ ਬੈਠੋ ਮੈਂ ਬਣਾ ਕੇ ਲਿਆਉਣੀ ਆ ਚਾਹ ਠੀਕ ਹੈ ਗਰਮ ਗਰਮ ਚਾਹ ਪੀ ਲਵਾਂਗੀ ਬਿੱਟ ਪਾਲਾ ਮੈਂ ਆਇਆ ਕੈਂਚੀ ਉਠਕੜ ਤੇਰ ਪਾਈ ਤੇ ਤੇ ਪਰ ਜਾਈ ਆਏ ਨੇ ਉਹਨਾਂ ਚਾਹ ਬਣਾ ਕੇ ਦੇ ਦੇ ਐਨੇ ਠੰਡ ਹੈਗੀ ਤਾਂ ਇਹਨਾਂ ਮੈਂ ਠੰਡ ਦੇ ਕੱਪੜੇ ਧੋਈ ਗਈ ਮੈਨੂੰ ਤਾਂ ਠੰਡ ਵਾਲੀ ਲੱਗੀ ਜਾਂਦੀ ਐ ਤੇ ਨਾਲੇ ਮੇਰਾ ਤਾਂ ਅੰਗ ਅੰਗ ਦੁਖੀ ਜਾਂਦਾ ਮੈਨੂੰ ਤਾਂ ਇਹ ਲੱਗਦਾ ਜਿਵੇਂ ਮੈਨੂੰ ਬੁਖਾਰ ਆ ਮੈਂ ਇੱਥੇ ਤਾਂ ਨਹੀਂ ਚਾਹ ਬਣਦੀ ਕਿੰਨੇ ਸਾਲ ਹੋ ਗਏ ਤੇਰੇ ਆ ਬਹਾਨੇ ਸੁਣਦੀ ਨੂੰ ਖੜੀ ਹੋ ਉੱਠ ਕੇ ਚਾਹ ਬਣਾ ਕੇ ਲਿਆ ਨਿਤ ਬਹਾਨਾ ਮਾਰਦਨੀ ਆ ਆ ਦੁਖਦਾ ਆ ਦੁਖਦਾਗਾ ਉਹ ਵੀ ਠੰਡ ਚੋਂ ਆਏ ਨੇਗੇ। ਤਾਈ ਬਹਾਨਾ ਕਾਹਦਾ ਲਾਉਣੀ ਆਂਗੀ? ਅੱਗੇ ਕਿਹੜਾ ਮੈਂ ਉਹਨਾਂ ਨੂੰ ਚਾਹ ਪਾਣੀ ਆਉਂਦਿਆਂ ਨੂੰ ਦੰਦੀ ਨਹੀਂ ਸੀਗੀ। ਮੇਰੇ ਤਾਂ ਨਾ ਅੰਗ ਪੈਰ ਬਾੜੀ ਦੁਖੀ ਜਾਂਦੇ ਨੇ ਕਿ ਮੈਂ ਇੱਥੇ ਚਾਹ ਬਣਦੀ ਨਹੀਂਗੀ। ਜੇ ਉੱਠਾ ਜਾਂਦਾ ਮੈਂ ਚਾਹ ਬਣਾ ਆ ਦਿੰਦੀ। ਤਾਈ ਫਿਰ ਕਿਉਂਦਾ ਪੈ ਜਾਣਦੇ? ਬੁਖਾਰ ਚੜਿਆ ਪ੍ਰਾਇਮਰੀ ਭੈਣ ਨੂੰ। ਨਾਲੇ ਉਹ ਜਦੋਂ ਕਹੀ ਜਾਂਦੀ ਮੈਂ ਬੁਆਰਾਂਗੀ। ਪਹਿਲਾਂ ਕਿਹੜਾ ਉਹਨੂੰ ਕਦੇ ਕੀਤਾ ਨਹੀਂ ਕੰਮ। ਨਾਲੇ ਪਹਿਲਾਂ ਕਿਹੜਾ ਚਾਹ ਕਿਤੇ ਬਣਾਈ ਨਹੀਂ ਉਹਨੇ। ਇਹ ਮੈਨੂੰ ਪਤਾ ਹੈਗਾ। ਛੋਟੇ ਹੁੰਦੇ ਤੁਸੀਂ ਇਹੋ ਜਿਹੇ ਬਹਾਨੇ ਮਾਰਦੇ ਸੀ। ਉਹ ਤਾਂ ਬਹਾਨੇ ਮਾਰਨੇ ਸੌਣੀਆਂ ਹੈਗਾ। ਮੇਰੀ ਭਣ ਕੋਈ ਬਹਾਨੇ ਲਾਉਂਦੀਗੀ। ਭੈਣ ਤੂੰ ਪੈ ਜਾ ਆਰਾਮ ਕਰ ਲੈ ਮੈਂ ਤੇ ਗੁਰੀ ਜਾਨੇ ਦਵਾਈ ਲੈਣ। ਮੈਂ ਠੰਡ ਵਾਲੀ ਤੂੰ ਕਿੱਥੇ ਜਾਏਂਗੀ ਦਵਾਈ ਲੈਣ। ਜਾਓ ਜਾਓ ਸੁਣ ਤਰਨਾ ਫਿਰਨ ਦਾ ਬਹਾਨਾ ਚਾਹੀਦਾਗਾ। ਇਹਨੂੰ ਆਰਾਮ ਕਰਨ ਦਾ ਬਹਾਨਾ ਚਾਹੀਦਾਗਾ। ਭਾਈ ਇਹਨਾਂ ਦਾ ਕੋਈ ਨੌਕਰਾਂ ਨਾਲ ਵੀ ਧੱਕਾ ਨਹੀਂ ਕਰਦਾ ਜਿੰਨਾ ਤੂੰ ਸਾਡੀ ਭੈਣ ਨਾਲ ਕਰਦੀ ਹੈਗੀ। ਹਾਏ ਹਾਏ ਆਹੀ ਸੁਣਨਾ ਰਹਿ ਗਿਆ ਸੀਗਾ। ਨਾਲ ਤਾਂ ਮੈਂ ਸਾਰਿਆਂ 'ਚ ਮੈਨੂੰ ਭੰਡੀ ਜਾਨੇ ਹੋਗੇ। ਨਾਲ ਸੋਣ ਛੋਟੇ-ਛੋਟਿਆਂ ਨੂੰ ਮੈਂ ਪਾਲਿਆ ਸੀਗਾ। ਅੱਜ ਦੇ ਟਾਈਮ 'ਚ ਕੋਈ ਚਾਰ ਦਿਨੇ ਰੱਖਦਾ। ਐਡੇ-ਐਡੇ ਕਿ ਸੀ। ਹੁਣ ਐਡੇ- ਕਾ ਤੁਸੀਂ ਆਏ ਬੋਲਦੇ ਮੈਨੂੰ ਤਾਈ ਸਾਹਮਣਾਂ ਦਾ ਪਰਮਾਤਮਾ ਆਂਗਾ ਨਾਲੇ ਸਾਡਾ ਵੀ ਇੱਥੇ ਅੱਖ ਹੈਗਾ ਘਰ 'ਚ ਵੇ ਕਿਹੜਾ ਹੱਕ ਕਿਹੜੇ ਹੱਕਾਂ ਦੀਆਂ ਗੱਲਾਂ ਕਰਦਾ ਆਂਗਾ ਢੂੜ ਕਿਲਾ ਬਾਹਣ ਦਾ ਹੁੰਦਾਗਾ ਚੱਕ ਢੂੜ ਕਿਲਾ ਹੋ ਜੋ ਅੱਡ ਦੇਤੀ ਮੈਂ ਤਾਂ ਤੁਸੀਂ ਸ਼ਾਬਾਸ਼ ਏ ਦੇਖਦੀਆਂ ਅੱਡ ਹੋ ਕੇ ਕੀ ਬਣਾਉਂਗੇ ਤੁਸੀਂ ਐਡੀ ਕਿੱਡੀ ਗੱਲ ਆ ਤਾਈ ਫਿਰ ਹੋ ਜਾਗੇ ਅੱਡਾ ਨਹੀਂ ਵੀਰੇ ਕਿਉਂ ਗੱਲ ਵਧਾਈ ਹੈਗੀ ਸਾਂਝ ਕਰਤੀ ਵਰਕ ਤਾਂ ਹੁੰਦੀਆਂ ਨੇ ਪਹਿਲਾਂ ਤਾਂ ਪਾਪ ਦੇ ਭਰਾਵਾਂ ਨੂੰ ਪੱਟੀ ਫੜਾ ਲੈਣੀ ਹੈ ਪਿੱਛੋਂ ਸਿਆਣੀ ਵਰਜਾਂ ਦੀ ਦੇਣੀ ਕਰ ਲੋ ਭਾਈ ਦਾਮ ਮੈਥੋਂ ਗਲਤੀ ਹੋ ਗਈ ਮੈਨੂੰ ਮਾਫ਼ ਕਰ ਦਿਓ ਇਸ ਤੋਂ ਬਾਅਦ ਨਾ ਕਰੂੰਗੀ ਪਹਿਣ ਤੂੰ ਆਰਾਮ ਕਰ ਲੈ ਅਸੀਂ ਦਵਾਈ ਲੈ ਕੇ ਆਉਂਦੇ ਆਂਗੇ ਹੋਰ ਪਹਿਣ ਜੇ ਤੂੰ ਬਿਮਾਰ ਹੋ ਗਈ ਇਹਨਾਂ ਨੇ ਕਿਸੇ ਨੇ ਨਹੀਂ ਸਾਹਮਣਾ ਤੈਨੂੰ ਪੈ ਜਾ ਪਹਿਣ ਤੂੰ ਚੱਲ ਗੁਰੀ ਚੱਲੀਏ ਦਵਾਈ ਲੈ ਦੇਖਿਓ ਕਿੰਨਾ ਸੋਹਣਾ ਸੂਟ ਹੈ ਆਨਲਾਈਨ ਸਾਨੂੰ ਕੋਈ ਹੋਰ ਕੰਮ ਹੈਗਾ ਸੂਟ ਦੇਖਣ ਤੋਂ ਬਿਨਾ ਇਹ ਤੇ ਇਕੱਲੇ ਸੂਟ ਹੀ ਨਹੀਂ ਆਉਂਦੇ ਹੋਰ ਵੀ ਬਹੁਤ ਕੁਝ ਆਉਂਦਾ ਹਾਂ ਰੀਲਾ ਹੁੰਦੀਆਂ ਨੇ ਜਿਹੜੇ ਤੂੰ ਸਾਰਾ ਦਿਨ ਦੇਖੀ ਜਾਂਦੇ ਹੋ ਇੱਥੇ ਸੂਟ ਹੀ ਦੇਖਣਾ ਸੂਟ ਹੀ ਸਾਡੇ ਕੰਮ ਦੀ ਚੀਜ਼ ਆ ਕੀ ਕੰਮ ਦੀ ਚੀਜ਼ ਹੈਗਾ ਰੋਜ਼ ਰੋਜ਼ ਨਵਾਂ ਸੂਟ ਥੋੜੀ ਹੁੰਦਾ ਹੈਗਾ ਮਹੀਨੇ 'ਚ ਇੱਕ ਅੱਧਾ ਲੈ ਲਿਆ ਚੱਲ ਬੰਨੀ ਗੱਲ ਸਸਤਾ ਤਾਂ ਦੇਖੋ ਕਿੰਨਾ ਸਸਤਾ ਤਾਂ ਤੁਸੀਂ ਇੱਥੇ ਜਦੋਂ ਇੱਥੋਂ ਲੈ ਕੇ ਆਉਣੀ ਆ ਦੁਕਾਨ ਤੇ ਉਹਦਾ ਤੁਸੀਂ ਕਰਨ ਲੱਗੇ ਜਾਨੀਓ ਇੰਨੇ ਆ ਜੀ ਇੰਨੇ ਦੇਵਾਂਗੇ ਅਸੀਂ ਇਹ ਜਿੰਨੇ ਮੰਗ ਲੰਦ ਨੇ ਉੰਨੇ ਪਾ ਦਾਂਗੇ ਫਿਰ ਹੁਣ ਰੇਟ ਤੇ ਤੜਾਈ ਦੇ ਹੁੰਦਾ ਹੁਣ ਜਿੰਨੇ ਮੰਗ ਲਈ ਅਗਲਾ ਉੰਨੀ ਫੜਾ ਦੇ ਫਿਰ ਇਹਨਾਂ ਨੂੰ ਵੀ ਤੜਾਇਆ ਕਰੋ ਇਹ ਤਾਂ ਪਹਿਲੇ ਹੀ ਸਸਤਾ ਲਾਉਂਦੇ ਵਿਚਾਰੇ ਕਿੱਥੋਂ ਲੋਂਦੇ ਨੇ ਤੇ ਜਿੰਨੇ ਫੜਾ ਦੇ ਸਸਤਾ ਇਹ ਲੈ ਮੈਨੂੰ ਹੁਣ ਪਤਾ ਨਹੀਂ ਮੈਂ ਐਡੀ ਸੂਟ ਖਰੀਦੀ ਹੋਈਆਂ ਮੈਨੂੰ ਪਤਾ ਵੀ ਕਿਹੜਾ ਸਟੱਫ ਹਾਂਜੀ ਤਾਂ ਫਿਰ ਜਦੋਂ ਆ ਮੰਗਾ ਲਾਣੀ ਹੈ ਮੰਗਾਉਣ ਤੋਂ ਬਾਅਦ ਫਿਰ ਕਹਿੰਦੇ ਨੇ ਜੀ ਇਹ ਤਾਂ ਮੋੜ ਨੇ ਤਾਂ ਪਸੰਦ ਨਹੀਂ ਆਏ ਉਸ ਫਿਰ ਇਹੇ ਜੀ ਹੁੰਦੇ ਨੇ ਉਹ ਰੇਟ ਦੇ ਹਿਸਾਬ ਨਾਲ ਫਿਰ ਰਿਟਰਨ ਕਰੋ ਜੀ ਛੇਤੀ ਫਿਰ ਮੇਰੀ ਜਾਣ ਖਾਈ ਜੰਨੀ ਹੈ ਹੋਰ ਕੀ ਦਿਖਾਵਾਂ ਗਵੰਡੀਆਂ ਦੀ ਜਿੰਨੇ ਟਾਈਮ ਚਾਹੇ ਚ ਮੱਥਾ ਮਾਰਦੀਆਂ ਕੋਈ ਕੰਮ ਕਰ ਲੈ ਨਾ ਹੁਣ ਡਿਊਟੀ ਤੇ ਆਈਆਂ ਇਹ ਵੀ ਤਾਂ ਕੰਮ ਹੀ ਆ ਨਾਲੇ ਕੰਮ ਮੈਂ ਹੀ ਕਰਦੀਆਂ ਹੋਰ ਕੋਈ ਬਾਹਰੋਂ ਆ ਕੇ ਕਰਕੇ ਜਾਂਦਾ ਲੈ ਆ ਚਾਹ ਮੰਮੀ ਕਿਹਨੇ ਕਹੀਏਗੀ ਤੇਰੇ ਤਾਂ ਨੀ ਕੰਮ ਹੁੰਦਾ ਨਾਲੇ ਤੈਨੂੰ ਪਤਾ ਹੈ ਵੀ ਮੰਮੀ ਦੀ ਸਿਹਤ ਠੀਕ ਨਹੀਂ ਰਹਿੰਦੀ ਮੰਮੀ ਵੀਰਪਾਲ ਕਿੱਥੇ ਆਉਣੇ ਕਿਉਂ ਨਹੀਂ ਬਣਾਈ ਚਾ ਕੀ ਦੱਸਾਂ ਤਾ ਉਹਦੇ ਤਾਂ ਨਾ ਡਰਾਮੇ ਨਹੀਂ ਮੁੱਕਦੇਗੇ ਦੇ ਕੁਛ ਕਹਿਨੇ ਹੈਗੀ ਉਹਦੇ ਭਰਾ ਮੇਰੇ ਨਾਲ ਲੜਨ ਆਉਂਦੇ ਹੈਗੇ ਕਹਿੰਦੀ ਮੈਂ ਤਾਂ ਨਾ ਕੱਪੜੇ ਢੋਤੇ ਸੀਗੇ ਉਹਦੇ ਨਾਲ ਮੈਨੂੰ ਠੰਡ ਲੱਗ ਗਈ ਮੈਂ ਤਾਂ ਪਾਲੀ ਚੜੀ ਜਾਂਦਾਗਾ ਮੰਮੀ ਫਿਰ ਉਹਨੇ ਠੇਕਾ ਤਾਂ ਨਹੀਂ ਲਿਆ ਸਾਰੇ ਕੰਮ ਦਾ ਗਰਨ ਤੂੰ ਵੀ ਕਰ ਲਿਆ ਕਰ ਕੁਸਾ ਮੰਮੀ ਆਪਾਂ ਇਹਨਾਂ ਨੂੰ ਹੀ ਤਿੰਨ ਜਣੇ ਨੂੰ ਕਰੇ ਰੱਖਿਆ ਹੋਇਆ ਹੈ ਕੰਮ ਤਾਂ ਕੋਈ ਕਰਦੇ ਨਹੀਂ ਉਹੀ ਤਰੀਕਾ ਕਰੀ ਜਾਂਦੇ ਸਾਰਾ ਦਿਨ ਕੀ ਦੱਸਾਂ ਪੁੱਤ ਪਹਿਲਾਂ ਛੋੜਾ ਡੈਡੀ ਨੇ ਮੰਨਿਆ ਵੀ ਇਹਨਾਂ ਨੂੰ ਅੱਡ ਕਰ ਦਈਏ ਹੁਣ ਆ ਤੇ ਘਰ ਵਾਲੇ ਹੀ ਮੰਨਦਾ ਵੀ ਇਹਨਾਂ ਨੂੰ ਅੱਡ ਹੋ ਜਾਣਾ ਨਾਲੇ ਅੱਜਕੱਲ ਕੋਣ ਸਾਂਝੇ ਪਰਿਵਾਰ ਚ ਰਹਿੰਦਾ ਚਾਰ ਜਣੇ ਹੁਣ ਮਿੰਟ ਚ ਦੀ ਕੰਮ ਨਿਪਟੜ ਜੇ ਉਹੀ ਐਡਾ ਟੱਬਰ ਇਕੱਠਾ ਕਰ ਰੱਖਿਆਗਾ ਕਿਉਂ ਉਹਨਾਂ ਦਾ ਵੀ ਘਰ ਚ ਹੱਕ ਹੈ ਆਪਾਂ ਤਾਂ ਜੀ ਹਿਸਾਬ ਕਰਾਂਗੇ ਨਾ ਤਾਂ ਫਾਇਦੇ ਚ ਰਹਿ ਜਾਾਂਗੇ ਬਸ ਸਾਨੂੰ ਤਾਂ ਅੱਡ ਹੋਣ ਵਾਲੀਆਂ ਗੱਲਾਂ ਹੀ ਆਉਂਦੀਆਂ ਨੇਗੀਆਂ ਨਾਲੇ ਸਾਨੂੰ ਐ ਪਤਾ ਵੀ ਵੀਰਪਾ ਨੇ ਸਾਰਾ ਘਰ ਸੰਭਾਲ ਰ ਨਾਲੇ ਗੁਰੀ ਤੇ ਅਮਰਤ ਦੇ ਹੁੰਦੇ ਮੈਨੂੰ ਖੇਤ ਬੰਨੇ ਦੀ ਕੋਈ ਫਿਕਰ ਨਹੀਂ ਹੈਗੀ ਸਾਰਾ ਕੰਮ ਉਹ ਦੇਖਦੇ ਨੇਗੇ ਇਹ ਤਾਂ ਪੁੱਤ ਤੈਨੂੰ ਬਾਇ ਹੈਵਾਂਗਾ ਇਹ ਤਾਂ ਖਾਨ ਜੋਗੇ ਨੇਗੇ ਤੈਨੂੰ ਲੱਗਦਾ ਵੀ ਇਹ ਕੰਮ ਕਰਦੇ ਨੇਗੇ ਛੋਟਾ ਤਾਂ ਸਾਰਾ ਦਿਨ ਇਹੀ ਗੱਲਾਂ ਨਹੀਂ ਮੁਕਦੀਆਂ ਥੋਡੀਆਂ ਤਾਂ ਚਲ ਛੱਡੋ ਪਰਾਂ ਇਹ ਗੱਲਾਂ ਨੂੰ ਦੇਖ ਲਈਏ ਅੱਜ ਕੀ ਬਣਦਾ ਆ ਫੜਕਲਾ ਦੇਖ ਲੈ ਪੁੱਤ ਇਹ ਨਹੀਂ ਮੰਨਦਾਗਾ ਇਹ ਕਿੱਥੇ ਮੰਨਦੇ ਨੇ ਜੇ ਮੰਨਣ ਵਾਲੇ ਹੁਣ ਫੇਰ ਅਡਰ ਨਾ ਕਰਦੀ ਇਹਨਾਂ ਨੂੰ ਓਹ ਹੋ ਸਾਰੇ ਹੁਣ ਠੀਕ ਆ ਤੂੰ ਹਾਂ ਠੀਕ ਆ ਵੀਰੇ ਪਹਿਣ ਦੋ ਦਿਨ ਆਰਾਮ ਕਰ ਲੈਂਦੀ ਕਾਹਨੂੰ ਕੰਮ ਕਰਨ ਲੱਗ ਗਈ ਤੂੰ ਹੋਰ ਬਿਮਾਰ ਹੋ ਜੇਂਗੇ ਤੂੰ ਕੰਮ ਮੇਰੇ ਕਿੱਥੇ ਸਰਦਾ ਵੀਰੇ ਕੰਮ ਤਾਂ ਕਰਨ ਹੀ ਪੈਣਾ ਹੈ ਚੱਲ ਕੋਈ ਨਾ ਪੈਣੇ ਮੈਂ ਤਾਂ ਐਂ ਕਹਿੰਦਾ ਸੀਗਾ ਤਾਈ ਨੂੰ ਕਹਿਦੀ ਵੀ ਸਾਡੀ ਫੀਸ ਭਰ ਦੋ ਮੇਰੇ ਤੇ ਗੁਰੀ ਦੀ ਸੈਕੰਡ ਸਮੈਸਟਰ ਦੀ ਅੱਛਾ ਜੇ ਉਹਨਾਂ ਨੇ ਤਿੰਨ ਚਾਰ ਵਾਰੀ ਕਿਹਾ ਤਾਂ ਸਾਨੂੰ ਨਾ ਕੋਈ ਨਾ ਮੈਂ ਕਹਿ ਦੂੰਗੀ ਤਾਈ ਨੂੰ ਨਾਲੇ ਤਾਈ ਨੂੰ ਐਂ ਕਹਦੀ ਵੀ ਥੋੜੇ ਵੱਧ ਪੈਸੇ ਦੇ ਦੂਗੀ ਟਿਊਸ਼ਨ ਦੀ ਟਿਊਸ਼ਨ ਦੇ ਵੀ ਲੱਗਣਾ ਸੀ ਉਹਨਾਂ ਨੇ ਨਾਲੇ ਤੇ ਵੀ ਮੈਂ ਸਾਡੀ ਕਾਲਜ ਵਾਲੀ ਫੀਸ ਨੂੰ ਕਹਿ ਦੂੰਗੀ ਤਾਈ ਨੂੰ ਨਰੇ ਤੁਸੀਂ ਟਿਊਸ਼ਨ ਤੇ ਲੱਗਣਾਗਾ ਉਹ ਦੱਸ ਦੂੰਗੀ ਵੀ ਉਹਨਾਂ ਟਿਊਸ਼ਨ ਤੇ ਲੱਗਣਾ ਉਹਨਾਂ ਨੂੰ ਪੈਸੇ ਬਾਅਦ ਦੇ ਦੇ ਦਿੰਦਾਈ ਪੰਡੇ ਹਣ ਦੋ ਤਿੰਨ ਵਾਰੀ ਕਹਤਾ ਉਹਨਾਂ ਨੇ ਵੀ ਭਰ ਦੋ ਬੀਜ ਨਹੀਂ ਫਿਰ ਉਹ ਜੁਰਮਾਨਾ ਲੱਗ ਜਾਊਗਾ ਮੈਂ ਤਾਂ ਤਾਂ ਕਹਿੰਦਾ ਸੀਗਾ ਨਾ ਕੋਈ ਨਹੀਂ ਬਸ ਮੈਂ ਪੰਡੇ ਜਿਹਾ ਮਾਝ ਕੇ ਫਿਰ ਕਹੀ ਨਹੀਂ ਇਸ ਟਾਈਮ ਹਾਂ ਕਹਿ ਦਿੱਤੀ ਹਾਂ ਤੁਸੀਂ ਟੈਨਸ਼ਨ ਨਾ ਕਰੋ ਇਸ ਬੂਸ ਦੀ ਠੀਕ ਇਹ ਤਾਂ ਮੈਂ ਆਪੇ ਪ੍ਰਾਦੂੰਗੀ ਕਹਿੰਦੇ ਤਾਈ ਕੀ ਗੱਲ ਹੋ ਗਈ ਪੈ ਕਿਉਂ ਗਈ ਹੁਣ ਮੈਂ ਪਹਿਣਾ ਵੀ ਨਹੀਂਗਾ ਮੈਂ ਤੈਨੂੰ ਸੁਣਨਾ ਇੱਕ ਗੱਲ ਕਰਨੀ ਸੀ ਕਿਹੜੀ ਗੱਲ ਕਰਨੀ ਸੀ ਕੋਈ ਚੱਜ ਨਹੀਂ ਕਰੀ ਕਿਤੇ ਹੋਰ ਕੁਝ ਕਹੇ ਦੇ ਤਾਈ ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀਗੀ ਵੀ ਅੰਬਰਤਰੀ ਤੇ ਗੁਰੀ ਦੀ ਨਾ ਕਾਲਜ ਦੀ ਫੀਸ ਭਰਨ ਨਾਲ ਹੀ ਆਏ ਵੀ ਉਹਨਾਂ ਨੂੰ ਬਾਲੇ ਬਾਰਾ ਕਹਿੰਦਾ ਕਾਲਜ ਵਾਲਿਆਂ ਨੇ ਵੀ ਫੀਸ ਭਰ ਦਿਓ ਵੀ ਤੁਸੀਂ ਉਹਨਾਂ ਦੀ ਫੀਸ ਦਾ ਕੋਈ ਹੱਲ ਕਰ ਦਿਓ ਹਾਏ ਹਾਏ ਛੋਟੀਆਂ ਫੀਸਾਂ ਨਹੀਂ ਖਾ ਲਿਆ ਆ ਹੁਣ ਤਾਂ ਪਰਥੇ ਹੱਤੀ ਫੀਸਾਂ ਅੱਜ ਫੇਰ ਕਹਿੰਦੇ ਭਰ ਦੇ ਫੀਸ ਇਹਨਾਂ ਤੋਂ ਹਟੇ ਨਹੀਂ ਜਾਂਦਾ ਕ ਮੈਂ ਇੱਥੋਂ ਨਹੀਂ ਭਈ ਇੰਨੀਆਂ ਫੀਸਾਂ ਭਰੀਆਂ ਜਾਂਦੀਆਂ ਤਾਈ ਐਹੀਆਂ ਗੱਲਾਂ ਕਿਉਂ ਕਰਦੀਆਂ ਅਸੀਂ ਤਾਂ ਕਦੇ ਹਿਸਾਬ ਹੀ ਨਹੀਂ ਮੰਗਿਆ ਫਿਰ ਫੀਸ ਤਾਂ ਹੁਣ ਪਰ ਨਹੀਂ ਐ ਨੇ ਕਿਹੜਾ ਸਾਹ ਆ ਇੱਥੇ ਕਿਹੜਾ ਮਰਬਿਆਂ ਦਾ ਸਾਹ ਕਰਨਾਗਾ ਉਹਦੀਆਂ ਗੱਲਾਂ ਕਰਦੀਆਂ ਤਾਈ ਇਹੋ ਜੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਆਪਣੀ ਸ਼ਹਿਰ 'ਚ ਵੀ ਦੁਕਾਨਾਂ ਹੈਗੀਆਂ ਨਹੀਂ ਆ ਮੈਂ ਕਿਹਾ ਤੇ ਇੱਥੋਂ ਜ਼ਿਆਦਾ ਕੁਝ ਮੰਗਿਆਗਾ ਫੀਸ ਹੀ ਮੰਗੀ ਹੈਗੀ ਜੇ ਇੰਨਾ ਕਹਿਮੀ ਆ ਨਾ ਮੈਂ ਇੱਕ ਵਾਰੀ ਫੀਸ ਭਰ ਸਕਦੀ ਆਂਗੀ ਦੂਜੇ ਦਿਨ ਭਾਈ ਮੱਥ ਪਰੀ ਜਾਂਦੀਗੀ ਤਾਈ ਇਹ ਹੀ ਗੱਲਾਂ ਕਰਕੇ ਤਾਂ ਤੂੰ ਮੈਨੂੰ ਪੜਨਾ ਹਟਾ ਲਿਆ ਮੇਰੀਆਂ ਫੀਸਾਂ ਨਹੀਂ ਸੀ ਪੜਦੀ ਹੁਣ ਇਹੋ ਜਿਹੀਆਂ ਗੱਲਾਂ ਮੇਰੇ ਤੋਂ ਭਰਾਵਾ ਵੇਲੇ ਕਰਨ ਲੱਗ ਗਈ ਨਾ ਹੁਣ ਤੂੰ ਉਹਨਾਂ ਦੀਆਂ ਫੀਸਾਂ ਵੀ ਨਹੀਂ ਪੜਦੀ ਜੇ ਤਾਂ ਫੀਸ ਭਰेंगी ਤਾਂ ਦੋਨਾਂ ਦੀ ਭਰੀ ਨਹੀਂ ਸਾਡਾ ਸਾਹ ਵੱਡ ਕਰਦੇ ਦੇ ਇਹ ਗੱਲਾਂ ਨਾ ਤੂੰ ਸਾ ਵੀ ਐਡ ਕਰ ਲ ਮੈਥੋਂ ਨਹੀਂ ਕਿਸੇ ਨੇ ਫੀਸਾਂ ਭਰੀਆਂ ਜਾਂਦੀਆਂ ਤਾਈ ਇਹੋ ਜਿਹੀਆਂ ਗੱਲਾਂ ਨਾ ਕਰ ਸਾਡਾ ਤਾਂ ਸਾ ਵੀ ਐਡ ਕਰ ਤੇ ਚੱਲ ਠੀਕ ਆ ਦੇ ਤੁਸੀਂ ਐਡੀ ਹੋਣਾਗਾ ਆ ਘਰ ਮੈਂ ਸੰਭਾਲਨੀ ਆ ਕਿਹੜਾ ਪੁਰਾਣਾ ਘਰ ਹੈਗਾ ਉਹ ਤੁਸੀਂ ਸੰਭਾਲੋ ਕਿਉਂ ਤਾਈ ਇਸ ਘਰ ਚ ਵੀ ਸਾਡਾ ਹਿੱਸਾ ਹੈ ਕਿਹੜਾ ਹਿੱਸਾ ਹੈਗਾ ਇੱਕ ਕਮਰਾ ਸੀਗਾ ਸਾਰਾ ਮੈਂ ਆਪ ਪਾਇਆ ਦੇ ਹਰੇ ਰਹਿਣਾਗਾ ਇਹਦਾ ਅਧ ਦੇਓ ਕੋਈ ਨਾ ਤਾਈ ਜੇ ਤੂੰ ਕਹਿਣੀ ਸੀ ਪੁਰਾਣੇ ਘਰ ਚ ਵਾਝ ਜਾਣਾ ਪਰ ਗੱਲ ਯਾਦ ਰੱਖੀ ਯਾਦ ਰੱਖਣ ਦੀਆਂ ਕੀ ਗੱਲਾਂ ਕਰਦੀਆਂ ਗਈ ਮੈਂ ਕਿ ਕੋ ਸੋਥੋ ਲੈ ਕੇ ਖਾਨੀਆਂ ਜਾਂ ਵਗ ਜੇ ਇੱਥੇ ਬੈਠੀ ਕੇ ਕਰਦੀਆਂਗੀ ਹਾਂਜੀ ਹਾਂਜੀ ਕਰ ਦੇਈ ਹਾਂਲ ਬੱਸ ਹਾਂ ਹਾਂ ਜੀ ਸਵੇਰੇ ਤੱਕ ਠੀਕ ਹੈ ਧੰਨਵਾਦ ਕੀ ਕਹਿੰਦਾ ਈ ਮਾਸਟਰ ਓਏ ਉਹ ਪੀਸ ਨੂੰ ਹੀ ਕਹਿੰਦਾ ਕਹਿੰਦਾ ਸੀਗਾ ਤੂੰ ਕਹਿੰਦਾ ਸੀ ਭੈਣ ਨੂੰ ਹਾਂ ਮੈਂ ਕਹਿੰਦਾ ਸੀਗਾ ਕੋਈ ਅੱਜ ਕੁਸ਼ਰਨ ਨੂੰ ਵੀ ਕਹਿੰਦਾ ਸੀਗਾ ਹਾਂ ਕਹਿੰਦਾ ਸੀਗਾ ਮੈਂ ਕੀ ਗੱਲ ਕਰੀ ਜਾਂਦੇ ਹੋ ਕੋਈ ਕੁਝ ਨਹੀਂ बस ਪੜੀ ਜਾਂਦੇ ਸੀਗੇ ਮੈਂ ਤੁਹਾਨੂੰ ਐ ਕਹਿੰਦੀ ਸੀ ਵੀ ਆਪਾਂ ਤਾਂ ਹੁਣ ਆਪਣੇ ਪੁਰਾਣੇ ਖਰਚੇ ਹੀ ਵਗ ਚੱਲਦੇ ਆਪਾਂ ਨਹੀਂ ਇੱਥੇ ਰਹਿੰਦੇ ਕੀ ਗੱਲ ਹੋ ਗਈ ਭੈਣੇ ਪਹਿਲਾਂ ਤੂੰ ਕਦੇ ਮੰਨੀ ਨਹੀਂ ਕਿ ਅੱਜ ਕਿਵੇਂ ਤਾਂ ਹੀ ਤੇ ਵੀਰੇ ਹੁਣ ਆਪਣੇ ਨਾ ਜ਼ਰੂਰੀ ਖਰਚੇ ਵੀ ਕਰਨ ਲੱਗ ਗਏ ਮੈਂ ਉਹਨੂੰ ਛੋਡੀ ਫੀਸ ਬਾਰੇ ਆਖਿਆ ਸੀਗਾ ਉਹ ਮੈਨੂੰ ਕਹਿੰਦੀ ਨਾ ਮੈਂ ਇੱਕ ਦੀ ਭਰੂੰਗੀ ਫਿਰ ਮੈਂ ਉਹਨੂੰ ਕਹਿੰਦਾ ਮੈਂ ਸਾਡਾ ਸਾਹਬ ਐਡ ਕਰ ਦੇ ਕਹਿੰਦੀ ਸਾਹਬ ਤੁਹਾਡਾ ਕੀ ਐਡ ਕਰਨਾ ਕਿ ਤੁਹਾਡੇ ਕੀ ਮਰਬੇ ਨੇ ਕਹਿੰਦੀ ਤੁਸੀਂ ਆ ਤਾਂ ਉਧਰੋਂ ਕਹਿੰਦੀ ਪੁਰਾਣੇ ਖਰਚੇ ਵਗ ਜੋ ਆਪਾਂ ਤਾਂ ਉੱਥੇ ਜਾਵਾਂਗੇ ਆਪਾਂ ਨਹੀਂ ਉਰੇ ਰਹਿੰਦੇ ਵੀ ਹੋਰ ਪੜੇ ਤੈਨੂੰ ਤਾਂ ਜਾਣਿਆ ਆਪਾਂ ਵਧੀਆ ਘਰ ਆਗਾ ਉਹ ਰੰਗ ਵੀ ਵਧੀਆ ਕਰਾਇਆ ਹੋਇਆ ਉਹਤੇ ਆਪਾਂ ਨੂੰ ਦਿਨਾਂ ਨੂੰ ਕੀ ਮੜਾ ਉਹ ਕਿੱਧਰ ਵਾਗੇ ਉਹ ਪੱਗ ਕਿੱਧਰ ਵਾਗੇ ਜਿਵਾਖੋ ਉਹ ਦੀਨਾ ਨਹੀਂ ਕੋਈ ਮੈਨੂੰ ਤਾਂ ਆਇਆ ਕੋਈ ਮਮਾ ਦਾ ਆਜੋ ਆਜੋ ਮਮਾ ਕਿਧਰੋਂ ਆ ਗਿਆ ਅੱਜ ਕੀ ਪਤਾ ਕਿਧਰੋਂ ਆਇਆ ਓ ਪਾਈ ਕਿੱਧਰ ਵਗ ਗਏ ਨਾ ਬੜਾ ਵਧੀਆ ਦਿਨ ਚੜਿਆ ਤੇ ਮਾਮਾ ਜੀ ਆਏ ਨੇ ਸੱਜਾ ਮਾਮਾ ਜੀ ਸ੍ਰੀ ਕਾਲ ਪਾਈ ਸ੍ਰੀ ਕਾਲ ਜੀ ਸ੍ਰੀ ਕਾਲ ਪਾਈ ਅੱਸੀ ਇੱਧਰ ਵਗੇ ਸੀਗੇ ਐਂਦੀ ਬੈਠੇ ਸੀਗੇ ਜੀ ਬੈਜਾ ਬੈਜਾ ਬੈਠ ਚਲ ਕੋਈ ਨਾ ਤੁਸੀਂ ਬੈਜੋ ਬੜਾ ਕੁਰਸੀ ਚੱਕ ਲਿਓ ਪਈ ਜਗੀ ਲੈ ਨਹੀਂ ਹੋਰ ਪਾਈ ਕੀ ਸਲਾਹ ਕਰੀ ਜਾਂਦੇ ਸੀ ਤਿੰਨੇ ਭੈਣ ਭਾਈ ਕੁਝ ਨਹੀਂ ਮਾਮਾ ਹੁਣ ਤਾਂ ਬਸ ਅਸੀਂ ਇਕੱਲੇ ਪਏ ਆ ਕੋਈ ਨਾ ਚਾਹ ਪਾਣੀ ਪੀ ਲੋ ਮਾਮਾ ਜੀ ਫੇਰ ਦੱਸਦੇ ਆ ਤੁਹਾਨੂੰ ਗੱਲ ਅਸੀਂ ਉਹ ਕੋਈ ਨਹੀਂ ਭਾਈ ਚਾਹ ਪਾਣੀ ਤਾਂ ਫੇਰ ਪੀ ਲਾਂਗੇ ਪਹਿਲਾਂ ਗੱਲ ਦੱਸੋ ਕੀ ਹੋ ਗਈ ਮਾਮਾ ਜੀ ਗੱਲ ਕੀ ਹੋਣੀ ਸੀ ਤਾਈ ਨਾ ਤਾਂ ਸਾਨੂੰ ਕੋਈ ਸਾਹ ਕਿਤਾਬ ਦੱਸਦੀ ਐ ਅੱਜ ਨਾ ਮੇਰੇ ਨਾਲ ਤਾਈ ਲੜ ਪਈ ਮੈਂ ਇਹਨਾਂ ਦੀ ਫੀਸਾਂ ਨੂੰ ਕਹਿੰਦਾ ਵੀ ਫੀਸ ਆ ਰਹੀ ਐ ਭਾਈ ਫੀਸ ਭਰਨੀ ਐ ਕਹਿੰਦੀ ਮੈਂ ਇਥੋਂ ਨਹੀਂ ਭਰੀ ਜਾਂਦੀ ਮੈਂ ਇਥੋਂ ਤਾਂ ਇੱਕ ਦੀ ਫੀਸ ਭਰੀ ਜਾਊਗੀ ਫੇਰ ਮੈਂ ਉਹਨੂੰ ਕਹਿੰਦੇ ਵੀ ਸਾਡਾ ਹਿਸਾਬ ਕਰਦੇ ਸਾਨੂੰ ਅੱਡ ਕਰਦੇ ਹੁਣ ਅਸੀਂ ਤਾਂ ਪੁਰਾਣੇ ਘਰ ਚ ਜਾਵਾਂ ਪਰੇ ਦੁਪੈਲਾਣਾ ਸਾਨੂੰ ਇੱਕ ਕੰਮ ਕਰਨਾ ਪਊਗਾ ਕੀ ਕੰਮ ਮਾਮਾ ਜੀ ਭਾਈ ਮੈਂ ਨਾ ਤੁਹਾਡੇ ਵਾਸਤੇ ਰਿਸ਼ਤਾ ਦੇਖਿਆ ਹੈਗਾ ਨਾਲੇ ਸਾਂਝੇ ਪਰਿਵਾਰ ਚ ਵਿਆਹ ਹੋ ਜੇ ਉਹਦੇ ਵਰਗੀ ਰੀਸ ਨਹੀਂ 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 ਮਾਮਾ ਜੀ ਇਹ ਕਹੇ ਜੀ ਗੱਲ ਕਰੀ ਜਾਂਦੇ ਤੁਸੀਂ ਜੇ ਮੈਂ ਵਿਆਹ ਕਰਵਾ ਲਿਆ ਤਾਂ ਮੇਰੇ ਭਰਾ ਰੁੱਲ ਜਾਣਗੇ ਪਰ ਤੂੰ ਤਾਂ ਸੌਖੀ ਰਹੇਗੀ ਛੜਨਾ ਕਿੱਥੇ ਧੱਕੇ ਖਾਏਂਗੀ ਤੂੰ ਨਹੀਂ ਵੀਰੇ ਤੁਸੀਂ ਵੀ ਮਾਮੇ ਦੀਆਂ ਗੱਲਾਂ 'ਚ ਆ ਗਏ ਜਿੰਨਾ ਚਿਰ ਤੁਸੀਂ ਆਪ ਦੇ ਕੰਮ ਤੰਦੇ ਤੇ ਸੈਟ ਨਹੀਂ ਨਾ ਹੁੰਦੇ ਉਹਨਾਂ ਚਿਰ ਮੈਂ ਹੀ ਨਹੀਂ ਵਿਆਹ ਕਰਾਉਂਦੀ ਨਹੀਂ ਭਣੇ ਤੂੰ ਜੇ ਦੋ ਛੱਡ ਦੇ ਜਿਵੇਂ ਮਾਮਾ ਕਹਿੰਦਾ ਉਵੇਂ ਕਰ ਲੈ ਸਸਰੀ ਘਰ ਗਈ ਸਸਰੀ ਘਰ ਪਈ ਹੈ ਹੋਰ ਖੈਰ ਸੁਖਾ ਹਾਂ ਹਾਂ ਪੈਣੀ ਵਧੀਆ ਬੈਜੂ ਬਾਈ ਇਹ ਹਕਮ ਮੈਂ ਮਰਜੀ ਸਮਝਾਂ ਮੈਂ ਤਾਂ ਆਪਦੇ ਜਵਾਖਾਂਵਾਂ ਨੂੰ ਪਾਲੇ ਨੇਗੇ ਇਹ ਉਹਨੇ ਪਿਆਰ ਕਰਦੀਆਂਗੀ ਇਹ ਤਾਂ ਮੈਨੂੰ ਕਹਿੰਦੇ ਨੇਗੇ ਸਾਡਾ ਹਿਸਾਬ ਕਿਤਾਬ ਕਰਦੇ ਮੈਂ ਤਾਂ ਐ ਸੋਚਿਆਗਾ ਵੀ ਕੁੜੀ ਦਾ ਨਾ ਕੱਠ ਚ ਵਿਆਹ ਹੋ ਜੇ ਫਿਰ ਕੁਛ ਮਰਜ਼ੀ ਕਰੀ ਜਾਣ ਤਾਂ ਹੀ ਮੈਂ ਜਾਣਦੀ ਆ ਤੈਨੂੰ ਕਿੰਨਾ ਕੁ ਫਿਕਰ ਆ ਸਾਡਾ ਤੈਨੂੰ ਆਇਆ ਵੀ ਕੁੜੀ ਮੈਂ ਵਿਆਹ ਕੇ ਤੋੜ ਦਿਆਂ ਇਹਦੇ ਭਰਾਵਾਂ ਦਾ ਹੱਕ ਮਾਰ ਲ ਹੁਣ ਇਹ ਤਾਂ ਮੇਰੇ ਨਾਲ ਲੜ ਕੇ ਹਟੀ ਸੀ ਮੈਂ ਤੈਨੂੰ ਆਖਿਆ ਤਾਂ ਹੈ ਗਿਆ ਸੀ ਵੀ ਆਪਦਾ ਹੱਕ ਲੈ ਜਾ ਭਾਈ ਮਾਮਾ ਜੀ ਮੇਰੀ ਗੱਲ ਸੁਣੋ ਸਾਡਾ ਸਾਹਬ ਕਰਾ ਦਿਓ ਮੈਂ ਹੀ ਨਹੀਂ ਵਿਆਹ ਕਰਾਉਣਾ ਹਾਂ ਜੀ ਮੇਰੀ ਗੱਲ ਸੁਣ ਲਾ ਕਿਹੜੇ ਭਰਾਵਾ ਪਿੱਛੇ ਤੂੰ ਲੜਦੀ ਆ ਨਾ ਇਹ ਕਿਸੇ ਦਿਨ ਤੇਰੇ ਨਾਲ ਨਹੀਂ ਖੜਨੇ ਮੈਂ ਤਾਂ ਐਂ ਕਹਿਨੀ ਆਂ ਕਿ ਆਪਦਾ ਵਿਆਹ ਕਰਵਾ ਕੇ ਆਪਦੇ ਘਰੇ ਜਾ ਦੇ ਉਮਰ ਟੱਪ ਗਈ ਨਾ ਕਿਸੇ ਨੇ ਪੁੱਛਣਾ ਨਹੀਂਗਾ ਦੇਹੇ ਘਰ ਪਰਿਵਾਰ ਵਾਲੇ ਹੋਗੇ ਨਾ ਤੈਨੂੰ ਜਮੀਨ ਨਹੀਂ ਪੁੱਛਣਾ ਦਾਈ ਮੈਨੂੰ ਇਹ ਗੱਲਾਂ ਤਾਂ ਕੋਈ ਪਤਾ ਨਹੀਂ ਠੀਕ ਹੈ ਪਰ ਮੈਂ ਆਪਦੇ ਭਰਾਵਾਂ ਨੂੰ ਰੋਲਣਾ ਨਹੀਂ ਦਿੰਦੀ ਚੱਲ ਪੁੱਤ ਹੁਣ ਤੈਨੂੰ ਮੈਂ ਕੀ ਕਹਾਂ ਉਹ ਰਿਸ਼ਤਾ ਬਹੁਤ ਚੰਗਾ ਸੀ ਇੱਕ ਗੱਲ ਭੈਣ ਜੀ ਤੁਸੀਂ ਵੀ ਸੁਣ ਲਓ ਤੁਸੀਂ ਨਾ ਲੋਕਾਂ ਨੂੰ ਤਮਾਸ਼ਾ ਨਾ ਦਿਖਾਓ ਹੁਣ ਇਹਨਾਂ ਨੂੰ ਬੱਚਿਆਂ ਨੂੰ ਨਾ ਬਣਦਾ ਹੱਕ ਇਹਨਾਂ ਦਾ ਦੇ ਦਿਓ ਭਾਈ ਮੈਂ ਕਦੋਂ ਰੋਕਿਆਗਾ ਕਿਹੜਾ ਇਹਨਾਂ ਦਾ ਹੱਕ ਬਣਦਾ ਹੈਗਾ ਲੈ ਕੇ ਆਪਦੇ ਘਰੇ ਜਾਣ ਚੱਲ ਮੰਮੀ ਤੁਸੀਂ ਵੱਡੇ ਹੋ ਜਿਵੇਂ ਤੁਸੀਂ ਕਹੋਗੇ ਕਰ ਲਵਾਂ ਮੀ ਚਲੋ ਠੀਕ ਆ ਭਾਈ ਤੁਸੀਂ ਵੀ ਆਪਦੀ ਭੈਣ ਦਾ ਖਿਆਲ ਰੱਖਿਆ ਕਰੋ ਇਹ ਆਪਦੇ ਨਾਲੋਂ ਵੱਧ ਨਾ ਸੋਡਾ ਸੋਚਦੀ ਹੈ ਚਲੋ ਮੈਂ ਚੱਲਦਾ ਹੁਣ ਨਹੀਂ ਮਮਾ ਜੀ ਚਾਹ ਪੀਤੀ ਬਿਨਾ ਮੈਂ ਨਹੀਂ ਸੋਨੂੰ ਜਾਣ ਦਿੰਦੀ ਚੱਲ ਠੀਕ ਹੈ ਤੀਏ ਬਣਾ ਲੈ ਚਾ ਲੈ ਨਿਓ ਨਿਓ ਮੈਂ ਬਣਾ ਕੇ ਓ ਤੁਸੀਂ ਵੀ ਪੜ੍ਹ ਲਿਖ ਕੇ ਨਾ ਕੁਝ ਬਣ ਜਿਓ ਹੁਣ ਠੀਕ ਆ ਮਮਾ ਤੁਹਾਡੇ ਪਿਛੇ ਕਿੰਨਾ ਲੜਦੀ ਫਿਰਦੀ ਐ ਇਹ ਵਿਆਹ ਨਹੀਂ ਕਰਾਉਂਦੀ ਦੇਖ ਲਓ ਤੇ ਫਨੇ ਵੀ ਸਾਰੇ ਸਮਰ ਆਪਨੇ ਸਾਰੇ ਚੱਕ ਲੈ ਅੱਡੇ ਦਾ ਮੈਂ ਰੱਖਿਆ ਸੀਗਾ ਅੱਛਾ ਤੇ ਕਿਤਾਬਾਂ ਤੁਹਾਡੀਆਂ ਓਏ ਪੁੱਤਰ ਆਇਆ ਮੈਂ ਚਲ ਆ ਜੀ ਹਾਂ ਤਰਜੋ ਤਰਜੋ ਉਹ ਤੋਂ ਪਤਾ ਲੱਗੂ ਕੀ ਪਾ ਵਿਖਦੀਏਗੀ ਕਦੋਂ ਲੋਕਾਂ ਨੇ ਨਾ ਰੰਗ ਦਿਖਾਏ ਆਪ ਤੇ ਫੇਰ ਪਤਾ ਲੱਗੂ ਸਾਨੂੰ ਵੀ ਭਣਿਆ ਪਾ ਤਾਂ ਗਏ ਖਰਚ ਹੁਣ ਆਪਣਾ ਇੱਥੇ ਗੁਜ਼ਾਰਾ ਕਿਵੇਂ ਚੱਲੂਗਾ ਕੋਈ ਨਾ ਤੁਸੀਂ ਫਿਕਰ ਨਾ ਕਰੋ ਠੀਕ ਹੈ ਕੁਝ ਪੈਸੇ ਤਾਂ ਨਾ ਮੈਨੂੰ ਤਾਈ ਨੇ ਸਾਬ ਕਿਤਾਬ ਕਰਕੇ ਦੇਤੇ ਕੁਸ ਮੈਂ ਆ ਸਾਫ ਸਫਾਈ ਕਰਿਆ ਕਰੂੰ ਪੈਸੇ ਲਿਆਇਆ ਕਰੂੰ ਤੁਸੀਂ ਆਪ ਦਾ ਪੜਾਈ ਕਣੀ ਧਿਆਨ ਕਰੋ ਚੱਲ ਭਾਣੇ ਫਿਰ ਹੈਂ ਕਰ ਲਈ ਪੈਸੇ ਦੇਤੇ ਸੀ ਵਧੀਆ ਉਹਨੇ ਆ ਬਸ ਜਿਹਾ ਜਿਹਾ ਸਾਬ ਕਿਤਾਬ ਕਰਕੇ ਦੇਤੇ ਠੀਕ ਹੈ ਹੁਣ ਵਧੀਆ ਕੱਟੀਆ ਤਾਂ ਆਪਾਂ ਨੂੰ ਕੀ ਪਤਾ ਆਪਾਂ ਕਿਹੜਾ ਮੂਰੇ ਲੱਗੇ ਹੋਏ ਸੀ ਵੀ ਆਪਾਂ ਨੂੰ ਪਤਾ ਹੈਗਾ ਪਤਾ ਤਾਂ ਉਹਨਾਂ ਨੂੰ ਹੀ ਸੀ ਨਾ ਸਾਰੇ ਸਾਬ ਕਿਤਾਬ ਦਾ ਮੈਂ ਤੈਨੂੰ ਇੱਕ ਗੱਲ ਕਹਾ ਮੈਂ ਤੂੰ ਕੰਮ ਕਰੇਂਗੀ ਅਸੀਂ ਘਰੇ ਬਹਿ ਕੇ ਖਾ ਮੰਗੇ ਇਹ ਕੋਈ ਚੰਗੀ ਗੱਲ ਲੱਗੀ ਤੁਸੀਂ ਇਹ ਵੇਲਾ ਸਾਂਭ ਲਓ ਆਪਦਾ ਜੇ ਤੁਸੀਂ ਵਧੀਆ ਮਿਹਨਤ ਕੀਤੀ ਚੰਗੇ ਪੜ੍ਹ ਲਿਖ ਜਾਓਗੇ ਕੋਈ ਚੰਗੇ ਕੰਮ ਤੇ ਲੱਗ ਜਾਓਗੇ ਤੁਹਾਡੀ ਵਧੀਆ ਜ਼ਿੰਦਗੀ ਹੋ ਜਾਊਗੀ ਤੁਸੀਂ ਮੇਰਾ ਫਿਕਰ ਨਾ ਕਰੋ ਕੱਲ ਭਾਣੇ ਤੇਰੀ ਵੀ ਸਹੀ ਹੈ ਇਸੀ ਲੱਗੇ ਨਾਲੇ ਦਾ ਨਾਮ ਕੱਢਾਂਗੇ ਨਾਲੇ ਉਹਨਾਂ ਦੇ ਮੂੰਹ ਬੰਦ ਕਰਾਂਗੇ ਤਾਈ ਹੁਰਿਆਂ ਦੇ ਫੌਰ ਹੁਣ ਇਹ ਤਾਂ ਠੀਕ ਐ ਸਮਾਂ ਦੀ ਨਾਲੇ ਉਹਨਾਂ ਨੂੰ ਪਤਾ ਲੱਗੂਗਾ ਵੀ ਹਾਂ ਅਸੀਂ ਐਡ ਕਰਕੇ ਸਿੱਟੇ ਸੀਗੇ ਨਿੱਕੇ ਨਿੱਕੇ ਨੇ ਆਪਦਾ ਕੰਮ ਚੱਕ ਲਿਆ ਵਧੀਆ ਕਮਾਉਣ ਲੱਗ ਗਏ ਹੂੰ ਇਹਨਾਂ ਕੁਝ ਬੋਲੀਏ ਮੈਨੂੰ ਬਹੁਤ ਜੀਖ ਰਿਆ ਮੇਰਾ ਤਾਈ ਤਾਂ ਗੁੱਸੇ ਚ ਮਾਇਆ ਆਈਆਂ ਮੈਂ ਤਾਂ ਨਹੀਂ ਪਾਈ ਉਰੇ ਰਹਿੰਦੀ ਹੁਣ ਪਹਿਲਾਂ ਤਾਂ ਮੈਨੂੰ ਆਏ ਸੀ ਵੀ ਚਲ ਕੋਈ ਨਾ ਵਿੱਚੀ ਬੈਠੇ ਰਹਿਣੇ ਆਂਗੇ ਟਾਈਮ ਪਾਸ ਵਧੀਆ ਹੋਈ ਜਾਂਦਾ ਹੈਗਾ ਫਿਰ ਜਦੋਂ ਹੁਣ ਉਹਨੇ ਫਿੱਸਾ ਤੀ ਜਵਾਬ ਦਿੱਤਾ ਹੁਣ ਫਿਰ ਆਪਣਾ ਉਹਨਾਂ ਦੇ ਵਿੱਚ ਰਹਿਣ ਦਾ ਕੀ ਕੰਮ ਸੀਗਾ ਦੋ ਛਿੱਲ ਸਹੀ ਗੱਲਾਂ ਦਾ ਕੁਆਟੇ ਖਾਵਾਂਗੇ ਚਾਹ ਦਾ ਕਰ ਲਾ ਆਪਾਂ ਫਿਰ ਸਫਾਈ ਕਰ ਲਾਂਗੇ ਆਪਾਂ ਹਣਾ ਠੀਕ ਐ ਮੈਂ ਚਾਹ ਬਣਾਉਣੀ ਹੈਗੀ ਹਾਂ ਐ ਕਰ ਦੁੱਧ ਤਾਂ ਹੋਣਾ ਨਹੀਂ ਦੁੱਧ ਲਿਆ ਦੁਕਾਨ ਤੋਂ ਤਾਂ ਠੀਕ ਹਾਂ ਦੁੱਧ ਹੀ ਲਿਆਉਣਾ ਪਹਿਲਾਂ ਜਾ ਕੇ ਬੀਰ ਜੀ ਤੁਸੀਂ ਚੰਗੀ ਕੀਤੀ ਸਾਡੇ ਨਾਲ ਮੁੜ ਕੇ ਕੋਈ ਤਾਂ ਗੱਲ ਹੀ ਨਹੀਂ ਕੀਤੀ ਹੈਗੀ ਰਿਸ਼ਤੇ ਬਾਰੇ ਉਹ ਭੈਣ ਜੀ ਮੈਂ ਤੁਹਾਨੂੰ ਕੀ ਦੱਸਾਂ ਮੇਰੀ ਤਾਂ ਭੈਣ ਜੀ ਮੰਨੀ ਨਹੀਂ ਹੈਗੀ ਤੁਸੀਂ ਤਾਂ ਵੀਰ ਜੀ ਆਏ ਗਏ ਨੇ ਦੇਖੇ ਕੁੜੀ ਬਾਲੀ ਵੀ ਸੈਣੀ ਹੈ ਅਕਕਦਰ ਸਾਡੀ ਕੋਈ ਗੱਲ ਹੀ ਨਹੀਂ ਮੋੜਦੀ ਹੈਗੀ ਮਹੀਂ ਨਹੀਂ ਭੈਣ ਜੀ ਇਹ ਹੀ ਗੱਲ ਨਹੀਂ ਹੈਗੀ ਕੁੜੀ ਤਾਂ ਬਥੇਰੀ ਸਿਆਣੀ ਹੈਗੀ ਉਹਨਾਂ ਉਹਦੇ ਭਾਈਆਂ ਦਾ ਬਾਲਾ ਕਰਦੀ ਹੈਗੀ ਉਹਨੂੰ ਐ ਉਹ ਵਿਆਹ ਹੀ ਨਹੀਂ ਹੈਗੀ ਹਜੇ ਉਹਨੂੰ ਐ ਵੀ ਜੇ ਮੈਂ ਵਿਆਹੀਗੀ ਤਾਂ ਇਹ ਰੋਲ ਜਾਣਗੇ ਲੈ ਦੇਖ ਲੈ ਵੀਰ ਜੀ ਅੱਜ ਕੱਲ ਮਾਤਲਬੀ ਦੁਨੀਆ ਹੈ ਹਨਾ ਕਿੱਡੀ ਸਿਆਣੀ ਕੁੜੀ ਹੈ ਆ ਉਹਦੇ ਭਾਈਆਂ ਦਾ ਸੋਚਦੀ ਹੈ ਤੇ ਆਪਦਾ ਕੋਈ ਸੋਚਦੀ ਵੀ ਨਹੀਂ ਹੈਗੀ ਨਾਲੇ ਵੀਰ ਜੀ ਅੱਜ ਕੱਲ ਇਹੀਆਂ ਜਿਹੀਆਂ ਕੁੜੀਆਂ ਕਿੱਥੇ ਨੇਗੀਆਂ ਵਿਆਹ ਆਪਦੇ ਵਾਰੀ ਸੋਚਦੀਆਂ ਨੇ ਭਾਈਆਂ ਦਾ ਕੌਣ ਸੋਚਦਾ ਅੱਜ ਕੱਲ ਉਹ ਬਸ ਭੈਣ ਜੀ ਉਹ ਆਉਦੇ ਟੱਬਰ ਦੀ ਬਾਲਾ ਕਰਦੀ ਹੈਗੀ ਵੀਰ ਜੀ ਐਂ ਕਰੋ ਪੱਕਾ ਠੱਕ ਕਰਾ ਦੋ ਹੈ ਮੈਂ ਤਾਂ ਉਸੇ ਕੁੜੀ ਨਾਲ ਦੀ ਨੂੰ ਬਣਾਉਣਾ ਹੈ ਭਵਨਾ ਉਹ 2 ਸਾਲ ਬਾਅਦ ਚ ਵਿਆਹ ਕਰ ਦੇਣਾ ਚਲੋ ਭਾਈ ਕੋਈ ਨਹੀਂ ਮੈਂ ਇੱਕ ਵਾਰੀ ਫੇਰ ਦੇਖ ਲਊਗਾ ਹਾਂ ਤੁਸੀਂ ਜ਼ਰੂਰ ਗੱਲ ਕਰੋ ਵੀਰ ਜੀ ਹਾਂ ਭੈਣੇ ਕੋਈ ਨਹੀਂ ਮੈਂ ਤਾਂ ਉਹਨੂੰ ਭੈਣ ਜਾ ਕੇ ਦੱਸ ਹੀ ਦੇਣਾ ਖੁਸ਼ਖਬਰੀ ਹੁਣ ਤਾਂ ਦੋ ਦੋ ਹੋ ਗਈਆਂ ਮੈਂ ਵੀ ਆਉਦੀ ਹੋਣੀ ਦੱਸੂਗਾ ਚਾ ਚਾ ਮੈਨੂੰ ਯਕੀਨ ਨਹੀਂ ਸੀ ਤੇਰੇ ਭੈਣ ਖੁਸ਼ ਹੋ ਜੂਗੀ ਹਾਂ ਹਾਂ ਕੀ ਕਰੀਨੇ ਆਪਣੇ ਕੁਛ ਨਹੀਂ ਪਾਣੀ ਗਰਮ ਕਰਦੀ ਸੀ ਮਾ ਭੰਡ ਕੁੰਡੇ ਮਾੜੇ ਪਤਾਈਆਂ ਤੈਨੂੰ ਮਦਾਈ ਨਹੀਂ ਦੇ ਜਾਊਂਗਾ ਕੁਛ ਦੱਸੋਗੇ ਵੀ ਮੇਰੇ ਪੇਪਰ ਕਲੀਅਰ ਹੋ ਗਏ ਮੇਰਾ ਸ਼ੁਕਰ ਹੈ ਪ੍ਰਮਾਤਮਾ ਦਾ ਜਿਵੇਂ ਪ੍ਰਮਾਤਮਾ ਨੇ ਨੇੜੇ ਹੋ ਕੇ ਸੁਣ ਲਈ ਆਪਣੀ ਤਾਂ ਲੜਕਾ ਦਾ ਪੇਪਰ ਕਲੀਅਰ ਹੋਇਆ ਇਹਦਾ ਵਧੀਆ ਹੋ ਗਿਆ ਮੈਂ ਤਾਂ ਬਲਾਈ ਚਾ ਚੜਿਆ ਤੁਹਾਡੀ ਪੜ੍ਹਾਈ ਦਾ ਜਨਾ ਫਲ ਪੈ ਗਿਆ ਤੁਹਾਨੂੰ ਚੱਲ ਮੈਂ ਤਾਂ ਸੁਖ ਸੁਖੀ ਹੋਈ ਸੀ ਵੀ ਗੁਰਦੁਆਰੇ ਮੈਂ ਮਠਿਆਈ ਦਾ ਡੱਬਾ ਚੜਾ ਕੇ ਆਉਂਗੀ ਅਜਾਥ ਨਹੀਂ ਚੜਾ ਕੇ ਆਉ ਹੁਣ ਤਾਂ ਇਹ ਕਹਿਨੀ ਆ ਵੀ ਕੋਈ ਪ੍ਰਮਾਤਮਾ ਗੁਰੀ ਕਰਿਓ ਵੀ ਖੁਸ਼ੀ ਦੇ ਦੇ ਆਪਾਂ ਨੂੰ ਇਹਦਾ ਵੀ ਕੋਈ ਪ੍ਰਮਾਤਮਾ ਦਾ ਕਿਰਪਾ ਕਰ ਦੇ ਇਹਨੂੰ ਵੀ ਕੋਈ ਨੌਕਰੀ ਮਿਲ ਜੇ ਭਾਵੇਂ ਮੇਰਾ ਵੀ ਕੰਮ ਬਣ ਗਿਆ ਤੂੰ ਡਰ ਨਾ ਲੈ ਤਾਂ ਮੈਨੂੰ ਦੱਸੀ ਨਹੀਂਗਾ ਉਹ ਮੈਨੂੰ ਤਾਂ 2 ਮਹੀਨੇ ਹੋ ਗਏ ਪੇਪਰ ਕਲੀਅਰ ਕੀਤੇ ਨੂੰ ਜਿਹੜਾ ਮੈਂ ਬਿਜਲੀ ਬੋਰਡ ਦਾ ਦੇ ਕੇ ਆਈ ਸੀ ਪੀਐਸਪੀਸੀਐਲ ਦਾ ਉਹ ਵੀ ਮੇਰਾ ਕਲੀਅਰ ਹੈ ਚਲ ਪ੍ਰਮਾਤਮਾ ਨੇ ਆਪਣੀ ਤਾਂ ਵਾਰ ਹੀ ਨੇੜੇ ਹੋ ਕੇ ਸੁਣੀ ਐ ਸ਼ੁਕਰ ਹੈ ਅਸੀਂ ਤਾਂ ਯਕੀਨ ਮੈਂ ਚੱਲੇ ਇਹਨੂੰ ਕਲੀਅਰ ਕਰ ਲਣ ਦੇ ਨਾਲ ਮੈਂ ਦੋਨੇ ਇਕੱਠੀ ਖੁਸ਼ਖਬਰੀ ਦੇਵਾਂਗੇ ਤੈਨੂੰ ਚਲ ਵਧੀਆ ਹੋ ਗਿਆ ਤੁਹਾਡੀ ਦੋਨਾਂ ਦੀ ਨਾ ਪ੍ਰਮਾਤਮਾ ਨੇ ਬਾਈ ਸੋਣੀ ਸੁਣੀ ਆ ਬਾੜੀ ਨੇੜੇ ਹੋ ਕੇ ਸੁਣੀ ਆ ਆਪਣੀ ਤਾਂ ਹੁਣ ਤੁਸੀਂ ਆਪੋ ਆਪ ਦੇ ਕੰਮਾਂ ਤੇ ਹੋਗੇ ਹੁਣ ਮੈਨੂੰ ਤੁਹਾਡੀ ਟੈਨਸ਼ਨ ਨਹੀਂ ਹੈਗੀ ਸ਼ਾਇਦ ਭਾਣੇ ਸਾਡੇ ਕਰਮਾਂ ਚ ਕੁਝ ਨਾ ਵੀ ਲਿਖਿਆ ਹੁੰਦਾ ਪਰ ਤੇਰੀਆਂ ਦੁਆਵਾਂ ਕਰਕੇ ਸਾਨੂੰ ਨੌਕਰੀ ਮਿਲ ਗਈ ਚਾਹੇ ਤਾਂ ਭਾਣੇ ਸਾਡੀ ਇਹ ਕਿਸਮਤ ਕਹਿ ਲੈ ਤੇ ਚਾਹੇ ਸਾਡੀ ਮਿਹਨਤ ਕਹਿ ਲੈ ਨਹੀਂ ਵੀਰੇ ਕਿਸਮਤ ਨਹੀਂ ਤੁਹਾਡੀ ਮਿਹਨਤ ਸੀ ਮਿਹਨਤ ਨਾਲ ਸਾਡੀ ਕਿਸਮਤ ਬਦਲੀ ਗਈ ਸਾਡੀ ਮਿਹਨਤ ਨਾਲ ਜਿਆਦਾ ਤੇਰੀ ਦੁਆਵਾਂ ਨੇ ਸਾਡਾ ਦਿੱਤਾ ਭਾਣੇ ਲੈ ਭਾਣੇ ਹੁਣ ਤੂੰ ਸਾਡੀ ਜਿੱਦ ਪੜੀ ਸੀ ਕਿ ਸਾਨੂੰ ਨੌਕਰੀ ਤੇ ਲਵਾਉਣਾ ਹਨਾ ਅਸੀਂ ਨੌਕਰੀ ਤੇ ਲੱਗ ਗਏ ਉਹਨੂੰ ਸੀ ਮਾਮੇ ਨਾਲ ਗੱਲ ਕਰਦੇ ਆ ਤੇ ਤੇਰਾ ਵਿਆਹ ਕਰਦੇ ਆ ਬਸ ਚੱਲ ਵੀਰੇ ਜੋ ਕੁਝ ਕਰਨਾ ਹੈ ਨਾ ਹੁਣ ਸਾਡੀ ਮਰਜ਼ੀ ਹੈ ਬਸ ਬੰਨੇ ਹੁਣ ਅਸੀਂ ਮਾਮੇ ਨੂੰ ਫੋਨ ਕਰਦੇ ਆ ਤੇ ਜਿਹੜਾ ਮਾਮਾ ਪਹਿਲਾਂ ਰਿਸ਼ਤਾ ਲੈ ਗਿਆ ਸੀ ਉਹ ਤਾਂ ਆਪਾਂ ਉਧਰ ਸੀ ਤਾਈ ਕਿਆ ਬੰਨੀ ਹਾਂ ਹਾਂ ਉਹ ਉਹੀ ਗੱਲ ਕਰਦੇ ਆਪਾਂ ਮਾਮੇ ਨਾਲ ਚੱਲ ਚੰਗਾ ਬੰਨੇ ਤੂੰ ਕਾਰ ਕੰਮ ਤਾਂ ਹੁੰਦਾ ਠੀਕ ਹੈ ਰੋਮ ਤੇ ਗੂਜ ਵਿਚੇੜ ਕੇ ਢਾਰੋਂ ਗਲਮ ਕੱਲੀ ਵੇ ਵੀਰਾ ਕੋਣ ਦੇ ਕੁੰਝ ਵਿਛੜ ਕੇ ਤਾਰੋ ਕਲਮ ਕਰਲੀ ਵੇ ਵੀਰਾ ਤੇਰਾ ਕਰਕੇ ਦੇਜ ਬਗਾਨਾ ਮੈਂ ਤੁਰ ਚੱਲੀ ਵੇ ਵੀਰਾ ਸਾਡੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਦੇ ਸੁਝਾਅ ਆ ਜਿਹੜੇ ਕਮੈਂਟਾਂ 'ਚ ਜਰੂਰ ਦਿਆ ਕਰੋ ਗਲਤੀ ਹੋਵੇ ਸਾਡੀ ਕੋਈ ਹਨਾ ਸਾਨੂੰ ਕੋਈ ਸੀ ਨਾ ਚੰਗਾ ਲੱਗਿਆ ਹੋਵੇ ਉਹਦੇ ਬਾਰੇ ਵੀ ਜਾਣਕਾਰੀ ਸਾਨੂੰ ਕਮੈਂਟਾਂ ਦੇ ਵਿੱਚ ਦਿੰਦੇ ਰਿਹਾ ਕਰੋ ਤੇ ਹੁਣ ਉਹਨਾਂ ਦੀ ਬਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਬੋਲੇ ਆ ਉਹਨਾਂ ਦੇ ਨਾਂ ਇਸ ਪ੍ਰਕਾਰ ਨੇ ਹਰਜੰਟ ਸਿੰਘ ਲਖਵੀਰ ਕੌਰ ਮਨਜੋਤ ਕੌਰ ਪਠੜ੍ਹ ਜੀਤੀ ਭੰਦੇਰ ਜਗਤਾਰ ਸਿੰਘ ਰੇਖਾ ਬਰਨਾਲਾ ਮਾਨਸਾ ਇੰਦਰਜੀਤ ਬੁਰਜ ਭਲਾਈ, ਕਮਲਪਾਲ ਜੋਸ਼ੀ, ਦਲਜੀਤ ਯੂਐਸਏ, ਕਲਦੀਪ ਬੰਦੇਸ਼ਾ, ਰੁਪਿੰਦਰਦੀਪ ਰਾਮਗੜ੍ਹ, ਅਬੀ, ਗੁਰਜੀਤ ਜੋਗੇਵਾਲ ਹਰਿਆਣਾ, ਸੁਰਜੀਤ ਕੌਰ ਆਸਟ੍ਰੇਲੀਆ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੇ ਇੱਕ ਸਾਨੂੰ ਹੋਰ ਬੇਨਤੀ ਕਰਦੇ ਆ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਨਾਲ ਇਹ ਹੁੰਦਾ ਵੀ ਜਿਹੜੀ ਸਾਡੀ ਵੀਡੀਓ ਐ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚਦੀ ਐ ਤੇ ਬੈਲ ਆਈਕਨ ਐ ਜਿਹੜਾ ਉਹ ਜ਼ਰੂਰ ਦਬਾ ਲਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ ਕਮੈਂਟ ਕਰਨ ਵਾਸਤੇ ਸਾਰਿਆਂ ਨੂੰ ਸਸਹੀ ਕਾਲ ਜੀ